ਕਿਸੇ ਨਾਲ ਕੰਮ ਕਰਨ ਲਈ ਰਖਵਾ ਦਿੱਤਾ ਤੇ ਇਹ ਇੰਨੀ ਜੋਗਾ ਨਹੀਂ ਤੇ ਇਹ ਉਹਦੇ ਕੋਲ ਰਿਹਾ, ਉਹਨੇ ਕੁੱਟਮਾਰ ਕੀਤੀ, ਕੰਮ ਧੰਦਾ ਕਰਵਾਇਆ ਤੇ ਇਹ ਰਾਤ ਨੂੰ ਉਹਦੇ ਕੋਲ ਭੱਜ ਆਇਆ।
ਕਿੱਥੋਂ ਦੇ ਰਹਿਣ ਵਾਲਾ ਤੂੰ?
ਦਿੱਲੀ।
ਤੇ ਪਰਿਵਾਰ 'ਚ ਕੌਣ ਕੌਣ ਆ?
ਦਿੱਲੀ
ਵਨ ਸਿਸ ਇੱਕ ਸਿਸਟਰ ਹੈ।
ਤੇ ਵੀਰ ਚੰਗਾ ਆ, ਬ੍ਰੇਨ ਤੋਂ ਵੀ ਕੋਈ ਹੈ ਨਹੀਂ ਇਦਾਂ ਦਾ ਵੀ ਜਾਂ ਕੋਈ ਪਾਗਲ ਆ, ਵਧੀਆ ਇੰਟੈਲੀਜੈਂਟ ਆ, ਲੈਂਗੁਏਜ ਗੁੱਡ, ਅੰਗਰੇਜ਼ੀ ਵੀ ਗੱਲ ਕਰਦਾ।
ਨਾਰਮਲ ਹੈ, ਨਾਰਮਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਰਪਿੰਦਰ ਸਿੰਘ, ਮੁੱਖ ਸੇਵਾਦਾਰ, ਗੁਰੂ ਨਾਨਕ ਬਿਰਧ ਤੇ ਅਨਾਥ ਸੰਭਾਲ ਘਰ, ਜਵੰਦਾ ਕਲਾਂ, ਜ਼ਿਲ੍ਹਾ ਤਰਨਤਾਰਨ ਸਾਹਿਬ। ਸੋ ਇਹ ਨਿਰੰਤਰ ਚੱਲ ਰਹੀਆਂ ਸੱਤ ਸਾਲ ਤੋਂ ਸੇਵਾਵਾਂ ਦੇ ਵਿੱਚ ਸਾਡੇ ਕੋਲ ਨਿੱਤ ਪ੍ਰਤੀ ਆ ਵੀਰ, ਨਵੇਂ ਬਜ਼ੁਰਗ, ਅਨਾਥ, ਲਾਵਾਰਸ, ਬੇਸਹਾਰਾ, ਸੜਕਾਂ ਤੇ ਰੁਲਣ ਵਾਲੇ ਜਿਹੜੇ ਆ ਉਹ ਪਹੁੰਚ ਰਹੇ ਨੇ। ਇਹਨਾਂ ਦੀਆਂ ਸੇਵਾਵਾਂ ਤੁਹਾਡੇ ਸਹਿਯੋਗ ਦੇ ਨਾਲ ਚੱਲਦੀਆਂ ਨੇ। ਤੇ ਅੱਜ ਤਰੀਕ ਚੌਦਾਂ, ਸੰਗਰਾਂਦ ਵਾਲਾ ਦਿਨ ਹੈ, ਹਾੜ ਦਾ ਪਹਿਲਾ ਦਿਨ ਹੈ। ਤੇ ਇਹ ਮੇਰੇ ਵੀਰ ਮੇਰੇ ਨਾਲ ਜੁੜੇ ਦੋ ਤਿੰਨ ਮਹੀਨੇ ਤੋਂ, ਬਾਬਾ ਵੀਰ ਸਿੰਘ ਦਾ ਜੋ ਸੇਵਾ ਸੁਸਾਇਟੀ, ਨਗਰ ਨਰੰਗਾਬਾਦ, ਜ਼ਿਲ੍ਹਾ ਤਰਨਤਾਰਨ ਸਾਹਿਬ।
ਸੇਵਾ ਸੁਸਾਇਟੀ ਨਰੰਗਾਬਾਦ
ਇਹ ਪਹਿਲਾਂ ਵੀ ਦੋ ਵੀਰ ਮੇਰੇ ਕੋਲ ਇਹਨਾਂ ਨੇ ਲਿਆਂਦੇ ਨੇ ਤੇ ਅੱਜ ਫੇਰ ਇਸ ਵਕਤ ਹੀ ਇਹਨਾਂ ਨੂੰ ਆਪਦੇ ਕੰਮਕਾਜ ਨੂੰ ਜਾ ਰਹੇ ਸੀ। ਤੇ ਆਹ ਜਿਹੜਾ ਵੀਰ ਸਾਡੇ ਕੋਲ ਬੈਠਾ ਹੈ, ਇਹ ਦਿੱਲੀ ਦਾ ਵਸਨੀਕ ਹੈ ਤੇ ਇਹਨੂੰ ਕੋਈ ਰੇਲਵੇ ਦਾ ਮੁਲਾਜ਼ਮ ਉੱਥੋਂ ਚੜ੍ਹਾ ਕੇ ਲੈ ਆਇਆ ਤੇ ਇੱਥੇ ਪੰਜਾਬ ਦੇ ਵਿੱਚ ਆਣ ਕੇ ਕਿਸੇ ਕਿਸੇ ਜ਼ਿਮੀਂਦਾਰ ਨੂੰ ਇਹਨੂੰ ਵੇਚ ਦਿੱਤਾ, ਭਾਵ ਕਿਸੇ ਨਾਲ ਕੰਮ ਕਰਨ ਲਈ ਰਖਵਾ ਦਿੱਤਾ। ਤੇ ਇਹ ਇੰਨੀ ਜੋਗਾ ਨਹੀਂ ਤੇ ਇਹ ਉਹਦੇ ਕੋਲ ਰਿਹਾ, ਉਹਨੇ ਕੁੱਟਮਾਰ ਕੀਤੀ, ਕੰਮ ਧੰਦਾ ਕਰਵਾਇਆ ਤੇ ਇਹ ਰਾਤ ਨੂੰ ਉਹਦੇ ਕੋਲ ਭੱਜ ਆਇਆ। ਤੇ ਫਿਰ ਜਿਹੜੀ ਹੁਣ ਨਵੀਂ ਫੋਰਸ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਉਹਨਾਂ ਨੇ ਬਣਾਈ ਆ, ਸੜਕ ਸੁਰੱਖਿਆ ਫੋਰਸ ਜਿਹਨੂੰ ਕਹਿੰਦੇ, ਉਹਨਾਂ ਨੂੰ ਇਹ ਮਿਲਿਆ ਤੇ ਉਹਨਾਂ ਨੇ ਇਹ ਵੀਰ ਵਿਸ਼ਾਲ ਸਿੰਘ ਬੱਬਲੂ ਨਰੰਗਾਬਾਦ ਨਾਲ ਸੰਪਰਕ ਕੀਤਾ ਕਿ ਇਹਨੂੰ ਬਾਬਾ ਜੀ ਆਪਾਂ ਰੱਖੀਏ ਤੇ ਜੇ ਇਹਦਾ ਪਿੰਡ ਪੀੜ ਘਰ ਬਾਰ ਲੱਭ ਜੂਗਾ ਤੇ ਆਪਾਂ ਵਾਪਸ ਭੇਜ ਦਾਂਗੇ ਤੇ ਇਹਨੂੰ ਇਹ ਸਾਡੇ ਕੋਲ ਰਹੂਗਾ।
ਪਿੰਡ ਪਹੁੰਚਾ ਦਾਂਗੇ।
ਜੇ ਕੋਈ ਇਹਨੂੰ ਜਾਣਦਾ ਵਾ, ਦੇਸ਼ ਵਿਦੇਸ਼ ਦਾ ਵੀਰ, ਦਿੱਲੀ ਦਾ ਵੀਰ ਜਾਂ ਕਿਸੇ ਹੋਰ ਦਾ, ਇਹ ਆਹ ਵੇਖ ਲਓ ਚਿਹਰਾ ਮੁੰਡੇ ਦਾ। ਨਾਂ ਕੀ ਪੁੱਤ ਤੇਰਾ?
ਮੁਰਾਰੀ ਜੋਸਫ।
ਮੁਰਾਰੀ ਜੋਸਫ।
ਕਿੱਥੋਂ ਦੇ ਰਹਿਣ ਵਾਲਾ ਤੂੰ? ਲਾਗੇ ਲੈ ਭਾਜੀ ਮਾੜਾ। ਕਿੱਥੋਂ ਦੇ ਰਹਿਣ ਵਾਲਾ ਤੂੰ?
ਦਿੱਲੀ।
ਤੇ ਪਰਿਵਾਰ 'ਚ ਕੌਣ ਕੌਣ ਆ?
ਦਿੱਲੀ।
ਵਨ ਸਿਸ ਇੱਕ ਸਿਸਟਰ ਹੈ।
ਤੇ ਤੇਰਾ ਘਰ ਹੈਗਾ ਦਿੱਲੀ ਉੱਥੇ?
ਬਹਿਨ।
ਤੂੰ ਘਰ ਜਾਣਾ ਚਾਹਣਾ ਤੂੰ ਆਪਦੇ
ਘਰ ਘਰ ਹੈਗਾ ਤੇਰਾ?
ਹਮ,
ਘਰ ਜਾਣਾ ਚਾਹਣਾ ਤੂੰ ਆਪਦੇ?
ਘਰ ਜਾਣਾ ਹੈ?
ਕਿੱਥੇ ਰਹਿਣਾ ਹੈ?
ਦਸ ਦਸ ਦਿਨ ਬਾਅਦ।
ਦਸ ਦਿਨ ਬਾਅਦ।
ਦਸ ਦਿਨ ਬਾਅਦ।
ਦਸ ਦਿਨ ਇਧਰ ਆਂਦਾ ਰੁਕੂੰਗਾ, ਦਸ ਦਿਨ ਬਾਅਦ ਘਰ ਚਲੇ ਜਾਊਂਗਾ। ਤੇ ਇਹ ਦਿੱਲੀ ਦਾ ਜੇ ਕਿਹੜਾ ਨਗਰ ਦੱਸਿਆ, ਕਹਾਂ ਰਹਤੇ ਵਹਾਂ?
ਕਸ਼ਮੀਰੀ ਗੇਟ।
ਕਸ਼ਮੀਰੀ ਗੇਟ ਦਾ ਰਹਿਣ ਵਾਲਾ। ਤੇ ਇਹਦਾ ਨਾਮ ਕੀ ਦੱਸਿਆ ਪੁੱਤ?
ਮੁਰਾਰੀ ਜੋਸਫ।
ਮੁਰਾਰੀ ਜੋਸਫ ਇਹਦਾ ਨਾਮ ਆ। ਤੇ ਜੇ ਕੋਈ ਇਹਦਾ ਜਾਣਕਾਰ ਹੋਵੇ, ਉਹ ਸਾਡੇ ਨਾਲ ਸੰਪਰਕ ਕਰੇ। ਸਾਡਾ ਸੰਪਰਕ ਨੰਬਰ ਬਿਆਸੀ ਛੇ ਬਤਾਲੀ ਸਤਾਨਵੇਂ ਨੌ ਚੁਤਾਲੀ ਹੈ ਜੀ। ਤੇ ਪਿੰਡ ਇਹ ਜਿੱਥੇ ਗੁਰੂ ਨਾਨਕ ਬਿਰਧ ਅਨਾਥ ਤੇ ਬਿਰਧ ਸੰਭਾਲ ਘਰ ਚੱਲ ਰਿਹਾ, ਜਵੰਦਾ ਕਲਾਂ, ਜ਼ਿਲ੍ਹਾ ਤਰਨਤਾਰਨ। ਬਿਆਸੀ ਛੇ ਬਤਾਲੀ ਸਤਾਨਵੇਂ ਨੌ ਚੁਤਾਲੀ ਤੇ ਸੰਪਰਕ ਕਰਕੇ ਇਸ ਵੀਰ ਬਾਰੇ ਜਾਣਕਾਰੀ ਲੈ ਸਕਦੇ ਜੀ।
ਤੇ किसने खाया था आपको?
Police police
Police वालों ने। कितने आदमी थे उधर?
दो लड़के थे और दो लड़की थी ना?
चार।
खाना खिलाया उसने?
हम्म।
क्या बोलते थे आपको?
हम्म।
आपको क्या बोलते थे? डांटा उसने, पीटा आपको?
नहीं।
अच्छी थी Punjab police, अच्छी है हमारे पंजाब की।
खाना खिलाया आपको?
हम्म, खिलाया था रोटी, दही और चने की सब्जी।
हाँ तेरी।
ਦਿਲੋਂ ਧੰਨਵਾਦ ਕਰਦੇ ਹਾਂ Punjab police ਦਾ, ਜਿਹਨੇ ਰੋਟੀ ਪਾਣੀ ਖਵਾਇਆ ਪਰਦੇਸੀ ਵੀਰ ਨੂੰ। ਚੰਗੀ ਹੈ ਨਾ S S F.
Punjab के लोग अच्छे हैं, बुरे हैं?
पंजाब कैसा हमारा?
अच्छा है। ये कपड़े को ऐसे
Police रुक गई फिर फिर हेल्प की आपकी।
हम्म, यू टर्न लगा।
ओ my God, अच्छा, गाड़ी यू टर्न घुमाया था फिर आप?
सीधा पहले यूं रोका था, फिर आगे निकल के फिर यू टर्न।
निकल गए ना वो आगे फिर यूटर्न।
हम्म, फिर क्या वेरिफिकेशन किया आपकी?
हम्म, मैंने बोला था कि मेरी मदद कर दीजिए, तो बोला क्या मदद चाहिए?
क्या बोले थे?
मैंने बोला एन जी ओ पहुंचवा दीजिए या या काम के बहाने किसी ने फंसा दिया मेरे को।
तो आपको डांटता था, पीटता था वो?
आप क्या क्या काम किया वहाँ?
खेती बाड़ी का वो घास वास नहीं होता, वो इधर इधर ऐसे ऐसे करना पड़ा, पैर भी दर्द हो रहा था उधर।
हम्म हम्म।
वैसे आप दिल्ली में रहते क्या काम करते थे?
दिल्ली में सेवा।
अच्छा, मंदिर में रहते थे। ठीक।
पिंड कौन था वो?
हम्म?
पिंड कौन सा था?
वो सरदार जो जिसके पास काम कर रहा खेती बाड़ी का, वो कौन सा गांव था?
कलन कलन।
कल्ला कल्ला ਪਿੰਡ।
ਅੱਲਾ ਨੂਰ ਸਾਹਿਬ।
ਉਹ
ਵੱਧ ਤੋਂ ਵੱਧ ਵੀ ਸ਼ੇਅਰ ਕਰ ਦਿਓ ਵੀਰ ਜੀ, ਜੋ ਵੀਰ ਆਪਦੀ ਭੈਣ ਨੂੰ ਮਿਲ ਸਕੇ, ਤੇ ਅਸੀਂ ਉਹਨਾਂ ਦਿਲੋਂ ਧੰਨਵਾਦ ਉਹ ਵੀਰ ਦਾ ਕਰਾਂਗੇ ਜਿਹੜਾ Video ਵੀ ਸ਼ੇਅਰ ਕਰੂਗਾ। ਕਦੀ ਅਪੀਲ ਨਹੀਂ ਕੀਤੀ ਤੇ ਵੀਰ ਚੰਗਾ ਆ, ਬ੍ਰੇਨ ਤੋਂ ਵੀ ਕੋਈ ਹੈ ਨਹੀਂ ਇਦਾਂ ਦਾ ਵੀ ਜਾਂ ਕੋਈ ਪਾਗਲ ਆ, ਵਧੀਆ ਇੰਟੈਲੀਜੈਂਟ ਆ, ਲੈਂਗੁਏਜ ਗੁੱਡ, ਅੰਗਰੇਜ਼ੀ ਵੀ ਗੱਲ ਕਰਦਾ ਤੇ ਆਪਦੀ ਭੈਣ ਕੋਲ ਪਹੁੰਚ ਸਕੇ।
ਨਾਰਮਲ ਹੈ, ਨਾਰਮਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।